ਕੱਸ ਦੋ, ਕੱਸ ਦੋ ਖੁਰਲੀ।
ਥੋੜੀ ਜਿਹੀ ਪਿੱਛੇ ਗੱਲ ਆ ਯਾਰ।
ਪੱਠੇ ਪਾਵਾਂਗੇ ਖੁਰਲੀ 'ਚ।
ਅਰੇ ਨਟ ਹੀ ਢਿੱਲਾ ਹੋ ਜਾਊਗਾ ਯਾਰ ਇਹ ਤੋਂ ਬਾਅਦ ਤਾਂ।
ਪੂਰਾ ਵੀ ਨਟ ਢਿੱਲਾ ਹੋਇਆ, ਪੂਰਾ ਵੀ। ਚੱਲ ਯਾਰ।
ਆ ਪੱਖੇ ਦੀ ਬੈਲਟ ਚਾੜ੍ਹ ਦਿਓ ਲਿਆ ਕੇ। ਫਿਰ ਆ ਐਲੀਵੇਟਰ ਨੂੰ ਗਰੀਸ। ਕਲੱਚ ਪਲੇਟ ਤਾਂ ਕੱਲ੍ਹ ਨੂੰ ਪੱਟਾਂਗੇ ਹੁਣ। ਤੇ ਇੱਕ ਆਹ ਪੈਪ ਖੋਲ੍ਹਣੇ ਨੇ ਇਹਦੇ।
ਰੁਕਾ ਪਈਆਂ ਹੋਈਆਂ ਤਾਰਾਂ, ਕਹਿੰਦਾ ਤਾਰਾਂ।
ਜੀਰੀ 'ਚ ਤਾਂ ਦੇਖ ਸਾਰਾ ਨਵਾਂ ਬਣਾਵਾਂਗੇ।
ਹੁਣ ਤਾਂ ਤੂੰ ਦੱਸੇਗਾ, ਹੁਣ ਜਦੋਂ ਕੰਮ ਹੀ ਨਿਬੜ ਗਿਆ।
ਹੁਣ ਦੇਖ ਲੈ, ਇਹਦੇ ਉੱਪਰ ਲਵਾ ਦਿੰਨੇ ਆ।
ਮੈਂ ਲਾਇਆ ਮੈਨੂੰ ਯਾਰ।
ਕਰੀਏ ਸਾਫ਼ ਇਹਦੇ।
ਐਂ ਘੁਮਾ ਕੇ ਫੇਰ ਖੋਲਾਂਗੇ ਕਲੱਚ। ਲਓ ਜੀ, ਐਲੀਵੇਟਰ ਚਾੜਤਾ, ਸਟਿੱਪ ਕੱਢ ਲਈ ਬਾਹਰ ਇਹਦੀ। ਐਲੀਵੇਟਰ ਕੱਸਣ ਲੱਗੇ ਹੋਏ ਆ ਹੁਣ ਤਾਂ। ਸਾਰਾ ਓਕੇ ਹੋ ਗਿਆ। ਬਾਕੀ ਤਾਂ ਐਲੀਵੇਟਰ ਦੇ ਨਟ ਨੁਟ ਲਾ ਰਹੇ ਆ ਤੇ ਬਾਕੀ ਤਕਰੀਬਨ ਓਕੇ ਆ ਮਸ਼ੀਨ ਆਪਣੀ। ਇੱਕ ਆਹ ਨਟ ਲਾਣੇ ਰਹਿ ਗਏ 17, ਚਲ ਇਹਦਾ ਲਾ ਦਿੰਦਾ ਮੈਂ। ਲੈ ਵੀ ਨਿਬੜ ਗਿਆ ਕੰਮ ਰਿਪੇਅਰ ਦਾ, ਓਕੇ ਕਰਤੇ, ਤੇਲ ਤੂਲ ਮਾਰ ਕੇ ਚੈਨ, ਫੀਡਰ ਪੈ ਗਿਆ, ਕਟਰ ਦਾ ਵੀ ਸਾਰਾ ਹੋ ਗਿਆ, ਸਟਿੱਪ ਰਹਿ ਗਈ ਝੰਡਣੀ ਕੱਲੀ। ਓਕੇ ਕਰਤਾ ਸਭ, ਬੈਲਟਾਂ ਬੁਲਟਾਂ ਸਭ ਪੈ ਗਿਆ। ਨਵੀਂ ਬਾਸਕਟ, 13 ਦੀ ਪੁਲੀ, ਸਮਾਨ ਰੱਖਤਾ ਸਾਫ਼ ਕਰਕੇ ਸਾਰਾ। ਓਕੇ ਆ ਹੁਣ, ਬਸ ਹਿੱਸਾ ਰਹਿ ਗਿਆ ਪਿਛਲਾ, ਇਹਨੂੰ ਗਰੀਸ ਕਰਾਂਗੇ।
ਲਓ ਜੀ, ਆਹ ਸਪੈਂਡਲ ਦਾ ਸਾਰਾ ਸਮਾਨ ਖੋਲ੍ਹ ਲਿਆ, ਚੂੜੀਆਂ ਪਵਾ ਕੇ ਲਿਆਉਣੀਆਂ ਨੇ ਇਹਦੀਆਂ। ਲਾਸਟ 'ਚ ਆਹ ਕੰਮ ਵਧ ਗਿਆ ਹੁਣ। ਆਹ ਪਿਆ ਸਾਰਾ ਸੌਦਾ।
ਪੱਟਣਾ ਪੈ ਗਿਆ ਸਾਰਾ ਹੀ ਇਹ, ਕੱਲੇ ਸਪੈਂਡਲ 'ਚ ਚੂੜੀਆਂ ਕਰਕੇ। ਆਹ ਸਾਰਾ ਸਮਾਨ ਪਿਆ, ਸਾਰਾ ਸਮਾਨ ਓਕੇ ਕਰਕੇ ਧਰਤਾ ਤੀ, ਮਸ਼ੀਨ ਸਾਰੀ ਰੈਡੀ ਹੋ ਗਈ ਆਪਣੀ। ਤੇ ਬੈਲਟਾਂ ਬੁਲਟਾਂ ਪੈ ਗਈਆਂ, ਤੇਲ ਤੂਲ ਮਾਰ ਕੇ, ਸਾਰੀਆਂ ਚੈਨਾਂ ਚੂਨਾਂ ਓਕੇ ਕਰਕੇ, ਸਾਰੀ ਜਾਣੀ ਕੰਪਲੀਟ ਤੀ। ਕਟਰ ਵੀ ਕਰਤਾ ਤੀ ਅੱਜ, ਜਿਹੜਾ ਰਹਿੰਦਾ ਸੀ ਕੰਮ, ਸਵੇਰੇ ਸਾਰਾ ਓਕੇ ਹੋ ਗਿਆ। ਗਰੀਸ ਗੱਪਾ ਇਹਦੇ 'ਚ ਫੁੱਲ, ਇਹਨੂੰ ਵੀ ਸਾਰਾ ਨਵਾਂ ਗਰੀਸ ਪਾਤਾ ਕੱਢ ਕੇ ਪੁਰਾਣਾ।
ਕੱਲੀ ਸਟਿੱਪ ਰਹਿ ਗਈ ਸੀ ਤੇ ਵੀ ਓਕੇ ਕਰਤਾ ਤੀ ਕੰਮ। ਫੇਰ ਸੀਗਾ ਚੱਲ ਪਿਛਲੇ ਹਿੱਸੇ ਨੂੰ ਮਾਰੀਏ ਗਰੀਸ। ਉਹ ਫਿਰ ਆ ਕੱਢਣ ਲੱਗੇ ਦੀ ਚੂੜੀਆਂ ਢਿੱਲ ਜੀ ਥੋੜ੍ਹੀ ਜਿਹੀ ਸਪੈਂਡਲ ਦੀ, ਉਹਦੇ ਕਰਕੇ ਸਾਰਾ ਪੱਟ ਸਾਰਾ ਸਮਾਨ ਉਤਾਰਿਆ, ਜਾਣੀ ਕਿ ਟੋਟਲੀ ਕੱਲੇ ਇਹਨੇ ਇੰਨਾ ਖਲਿਆਰਾ ਪਾਤਾ। ਦੁਬਾਰਾ ਚਾਬੀ ਪਾਨੇ ਸਾਰੇ ਲਵੇਟ ਤੇ। ਹੁਣ ਇਹ ਨਵਾਂ ਲਿਆ ਕੇ ਆਉਣਾ ਪਊਗਾ, ਜੇ ਚੂੜੀਆਂ ਪੈਣਗੀਆਂ ਪਾ ਦਾਂਗੇ, ਨਹੀਂ ਫਿਰ ਇੱਥੋਂ ਪੁਰਾਣਾ ਮਿਲ ਗਿਆ ਜੇ ਪੁਰਾਣਾ ਲਿਆਵਾਂਗੇ।